ਦੋਸਤੋ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਨੌਰੀ ਅਤੇ ਸ਼ੰਭੂ ਬਾਰਡਰ ਤੋਂ ਹਟਾਇਆ ਗਿਆ ਕਿਸਾਨਾਂ ਦਾ ਧਰਨਾ। ਪਟਿਆਲਾ ਅਤੇ ਸੰਗਰੂਰ ਵਿੱਚ ਇੰਟਰਨੈਟ ਹੋਇਆ ਬੰਦ। ਸੈਂਕੜੇ ਕਿਸਾਨਾਂ ਨੇ ਵੱਖ-ਵੱਖ ਥਾਵਾਂ ਤੇ ਪੁਲਿਸ ਹਿਰਾਸਤ 'ਚ ਹੀ ਭੁੱਖ ਹੜਤਾਲ ਸ਼ੁਰੂ ਕੀਤੀ। ਕਿਸਾਨਾਂ ਦਾ ਐਲਾਨ, ਅੱਜ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਜਾਮ ਕੀਤਾ ਜਾਵੇਗਾ। ਹਰਿਆਣਾ ਅਤੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਬਾਹਰ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ। 13 ਮਹੀਨਿਆਂ ਬਾਅਦ ਖਾਲੀ ਹੋਇਆ ਸ਼ੰਭੂ ਤੇ ਖਨੌਰੀ ਬਾਰਡਰ। ਪੁਲਿਸ ਨੇ ਸ਼ੰਭੂ ਖਨੌਰੀ ਬਾਰਡਰ ਤੋਂ ਹਟਾਏ ਧਰਨਾਕਾਰੀ ਕਿਸਾਨ। ਪੰਧੇਰ ਤੇ ਡੱਲੇਵਾਲ ਸਣੇ ਕਰੀਬ 700 ਕਿਸਾਨ ਹਿਰਾਸਤ 'ਚ। 12 ਘੰਟਿਆਂ 'ਚ ਡੱਲੇਵਾਲ ਨੂੰ ਤੀਜੀ ਥਾਂ ਤੇ ਕੀਤਾ ਗਿਆ ਸ਼ਿਫਟ। ਕਿਸਾਨ ਨੇਤਾ jagjit singh dallewal ਨੂੰ ਸਵੇਰੇ ਜਲੰਧਰ ਕੈਂਟ 'ਚ PWD rest house 'ਚ ਕੀਤਾ ਸ਼ਿਫਟ। ਬੀਤੀ ਦੇਰ ਰਾਤ ਪਟਿਆਲਾ ਤੋਂ ਜਲੰਧਰ ਦੇ ਪਿਮਜ਼ ਹਸਪਤਾਲ ਲੈ ਕੇ ਪਹੁੰਚੀ ਸੀ ਪੁਲਿਸ। ਕਿਸਾਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਅਤੇ ਧਰਨੇ ਦੀ ਜਗ੍ਹਾ ਨੂੰ ਸਾਫ਼ ਕਰਨ ਤੋਂ ਬਾਅਦ SSP Nanak Singh ਦਾ ਵੱਡਾ ਬਿਆਨ। ਹਾਈਵੇ ਨੂੰ ਬਿਲਕੁਲ ਖਾਲੀ ਕਰਵਾਇਆ ਜਾਵੇਗਾ। ਸਵੇਰ ਤੋਂ ਆਵਾਜਾਈ ਹੋ ਜਾਵੇਗੀ ਸ਼ੁਰੂ। ਪੁਲਿਸ ਦੀ ਕਾਰਵਾਈ ਨੂੰ ਜੋ ਵੀ ਰੋਕੇਗਾ ਉਸ ਨੂੰ ਹਿਰਾਸਤ ਵਿੱਚ ਲਿਆ ਜਾਵੇਗਾ। ਕਿਸਾਨਾਂ ਨੇ ਪੁਲਿਸ ਦਾ ਦਿੱਤਾ ਸਾਥ। ਕਿਸਾਨਾਂ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਕਿਸਾਨਾਂ ਨੇ ਪੂਰੇ ਪੰਜਾਬ ਵਿੱਚ ਹਾਈਵੇ ਜਾਮ ਕਰਨ ਦਾ ਕੀਤਾ ਐਲਾਨ। ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਵੱਲੋਂ ਚੁੱਕੇ ਇਸ ਕਦਮ ਦਾ ਪੰਜਾਬ ਉੱਪਰ ਕੀ ਅਸਰ ਪਏਗਾ ਤੇ ਪੰਜਾਬ ਦੇ ਮਾਹੌਲ ਨੂੰ ਖਰਾਬ ਹੋਣ ਤੋਂ ਕਿਵੇਂ ਰੋਕਿਆ ਜਾ ਸਕਦਾ ਹੈ। ਬਾਕੀ ਹੋਰ ਇਸ ਵੇਲੇ ਦੀਆਂ ਤਾਜ਼ਾ ਖਬਰਾਂ ਦੇ ਲਈ ਸਾਡੇ ਨਾਲ ਜੁੜੇ ਰਹੋ Fresh Punjabi News TV ਦੇ ਨਾਲ।
ਗੱਡੀ ਲਾਓ। ਸਰਦਾਰ jagjit singh ji dallewal ਸਾਹਿਬ ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਭਾਰੀ ਗਿਣਤੀ ਵਿੱਚ ਪਹੁੰਚ ਚੁੱਕੀ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਧੱਕਾ ਮੁੱਕੀ ਸਰਦਾਰ
ਲਾਈਵ ਹੀ ਰਹਿ
ਚੱਲਦੇ ਨੇ।
ਸਰ, ਸਰ, ਮੈਨੂੰ ਤਾਂ ਉਤਾਰੋ ਸਰ।
ਨਾ ਨਾ, ਕੋਈ ਨਹੀਂ।
Doctor sir.
ਪਿੱਛੇ ਇਹ ਨਹੀਂ ਫੜਦਾ। ਗਾਲ ਨਾ ਕੱਢ ਬਈ, ਗਾਲ ਨਾ ਕੱਢ।
ਸਰ, ਮੈਨੂੰ
ਯਾਰ ਤੂੰ ਕਿੱਧਰ ਭੱਜਦਾ ਵਾ? ਬੈਠਾ ਰਹਿ ਯਾਰ ਤੂੰ, ਤੈਨੂੰ ਖਾਂਦੇ ਆ।
ਹਾਂ, ਉੱਤੇ ਕਿ ਚੜ੍ਹ ਭੈਣ ਸੱਟ ਮਾਰੇਗਾ।
ਸਰਦਾਰ jagjit singh dallewal ਨੂੰ ਗ੍ਰਿਫਤਾਰ ਕਰਨ ਲਈ ਭਾਰੀ ਗਿਣਤੀ 'ਚ ਪੁਲਿਸ ਪਹੁੰਚ ਚੁੱਕੀ ਹੈ ਜੀ।
ਓਏ ਓਏ, ਮੇਰੇ ਕੋਲ ਨਹੀਂ ਭਰਾਵਾ ਚਾਬੀ ਹੈਗੀ।
ਚੱਲ ਚੱਲ ਚੱਲ।
ਬਾਪੂ ਜੀ, ਤੁਸੀਂ ਦੇਖ ਸਕਦੇ ਹੋ ਜੀ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਗ੍ਰਿਫਤਾਰ ਕਰ ਲਿਆ ਜੀ।
2 ਮਿੰਟ ਰੁਕੋ ਉੱਥੇ। ਆ ਬੰਦੇ ਲਾਓ ਵਿੱਚ।
ਓਏ ਸਰ, ਨਾਲ ਹੀ ਜਾਵਾਂਗੇ, ਕੋਈ ਗੱਲ ਨਹੀਂ ਸਰ, ਨਾਲ ਜਾਵਾਂਗੇ ਜੀ।
ਪੰਜਾਬੀਓ, ਤੁਹਾਨੂੰ ਅਪੀਲ ਕਰਦੇ ਆ, ਉਹ ਕਿੱਥੇ ਰਹਿ ਗਏ ਤੁਸੀਂ ਸੁੱਤੇ? ਉਹ ਤੁਹਾਡੀਆਂ ਅੱਜ ਪੱਗਾਂ ਤੱਕ ਪਹੁੰਚ ਗਿਆ ਭਗਵੰਤ ਮਾਨ ਬੁੱਚੜ। ਉਹ ਜਾਗੋ ਲੋਕੋ, ਭਗਵੰਤ ਮਾਨ ਬੁੱਚੜ ਦੇ ਕਾਰਨ ਅੱਜ ਉਹ ਡੱਲੇਵਾਲ ਸਾਹਿਬ ਚੰਡੀਗੜ੍ਹ ਤੋਂ ਆਂਦੇ ਹੋਏ ਇਸ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਸ ਬੁੱਚੜ ਨੇ ਚੱਕਿਆ ਭਰਾਵਾ।
ਦੱਸਾਂਗੇ ਕਿਹੜੇ ਭਾਅ ਵਿਕਦੀ ਆ, ਦੱਸਾਂਗੇ। ਭਗਵੰਤ ਮਾਨ, ਤੂੰ ਪੰਗਾ ਲਿਆ ਦੇਸ਼ ਦੇ ਕਿਸਾਨਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਜਿਉਣਾ ਹਰਾਮ ਕਰ ਦਿਆਂਗੇ। ਆ ਸਿਰਾਂ ਤੋਂ ਲੱਥੀਆਂ ਪੱਗਾਂ ਦਾ ਹਿਸਾਬ ਲਵਾਂਗੇ ਤੇਥੋਂ ਹਿਸਾਬ। ਵਹਿਮ ਨਾ ਕਰ ਕਿਸੇ ਗੱਲ ਦਾ। ਜੇ ਤੂੰ ਆਖੇ ਕਿਸਾਨਾਂ ਨੂੰ ਦਬਾ ਕੇ ਮੈਂ ਕੁਝ ਨਾ ਕੁਝ ਕਰ ਲੂੰਗਾ, ਨਹੀਂ ਹੋਣ ਦਿਆਂਗੇ।
ਇਹ ਸਾਡੀਆਂ ਪੱਗਾਂ ਉਤਾਰੀਆਂ ਗਈਆਂ ਨੇ ਪੰਜਾਬੀਓ, ਇਹ ਕੋਈ ਸਾਡਾ ਉਹ ਨਹੀਂ ਹੈਗਾ। ਇਹ ਉਹ ਦਸਤਾਰ ਕਲਗੀਧਰ ਨੇ ਦਿੱਤੀ ਸੀ, ਪਰ ਇਸ ਬੁੱਚੜ ਨੇ ਇਹ ਬੇਅੰਤਾ ਦੂਜਾ ਬੁੱਚੜ ਬਣਿਆ। ਅੱਜ ਜਾਗਣ ਦੀ ਲੋੜ ਹੈ ਪੰਜਾਬੀਓ, ਉੱਠੋ, ਸੜਕਾਂ ਦੇ ਉੱਤੇ ਆਓ। ਡੱਲੇਵਾਲ ਸਾਹਿਬ ਕੱਲਾ ਆਪਦੇ ਵਾਸਤੇ ਨਹੀਂ ਬੈਠਾ ਸੀ, ਐਮਐਸਪੀ ਗਾਰੰਟੀ ਕਾਨੂੰਨ ਵਾਸਤੇ ਬੈਠੇ ਸੀ। ਇਸ ਕਰਕੇ ਭਰਾਵੋ, ਆਉਣ ਦੀ ਲੋੜ ਆ, ਜਾਗੋ, ਸੜਕਾਂ ਤੇ ਆਓ।
ਥੱਲੇ ਤਾਰੋ ਸਾਨੂੰ ਓਏ, ਥੱਲੇ ਤਾਰੋ। ਔਰ ਚਲਾ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੁਲੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ ਪੰਜਾਬ ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਿਆ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਸਾਡੇ ਪਿੱਛੇ
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ। ਸਾਡੀਆਂ
ਓ ਮਰੂੰਗੇ ਕੁੱਤਿਓ, ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ ਯਾਦ ਰੱਖਿਓ ਨਾ।
ਓ ਤੁਸੀਂ ਜੱਟ ਦਾ ਕੀ ਨਹੀਂ ਮੁਰਦਾਬਾਦ, ਮੁਰਦਾਬਾਦ। ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ये शंभू बॉर्डर पे जो काफ़ी देर से किसानों का धरना चल रहा था, उसमें आज ड्यूटी मजिस्ट्रेट्स की प्रेजेंस में पुलिस की तरफ से क्लियर करवाया गया है। आफ्टर गिविंग प्रॉपर वार्निंग इनको दी गई थी और उसके बाद ये सारा क्लियर करवाया गया है।
कुछ लोगों ने अपनी विलिंगनेस दी थी कि हम घर जाना चाहते हैं, तो उनको बसेस में बिठा के घर भेजा गया और इन एडिशन जो यहाँ पे स्ट्रक्चर्स हैं और व्हीकल्स हैं, उनको मूव करा जा रहा था।
स्ट्रक्चर्स पूरे ही सारे ही क्लियर, मतलब जितना हाईवे में हर एक स्ट्रक्चर क्लियर कर दिया जाएगा या?
पूरी रोड बिल्कुल क्लियर की जाएगी और ट्रैफिक के लिए ओपन करी जाएगी।
हाँ सर, जो दूसरी तरफ बैरिकेडिंग की गई है हरियाणा पुलिस, उनसे आप टच में है कि जब आपका क्लियर होगा तो?
हाँ जी, हरियाणा पुलिस वाले भी साथ ही अपनी कार्रवाई शुरू कर देंगे और उनकी तरफ से ही डील है, जब उनकी तरफ से खुलेगा तो ये हाईवे चल पड़ेगा।
सर, आखिरी सवाल, सर, किसी तरह का भी कोई रेजिस्टेंस या कोई फोर्स यूज करनी पड़ी आपको?
नहीं, हमें कोई यूज़ ऑफ फोर्स नहीं करनी पड़ी, कोई रेजिस्टेंस नहीं था। बहुत अच्छी तरह से किसानों ने कोऑपरेट करा है और खुद ही वो बसेस में बैठ गए थे।
Thank you sir.